ਉਹਦੇ ਤੇ ਕੀ ਬਣਿਆ? ਉਹਦੇ ਵਿੱਚ ਜਦੋਂ ਮੰਤਰੀ ਸਾਹਿਬ ਨੂੰ ਇੱਕ ਸਵਾਲ ਆਇਆ ਸੰਸਦ ਦੇ ਵਿੱਚ ਕਿ ਰਾਇਕੇ ਕਲਾਂ ਦੇ ਵਿੱਚ ਕਿੰਨੇ ਪਸ਼ੂ ਮਰੇ ਆ, ਤਾਂ ਉਹਨਾਂ ਦਾ ਜਵਾਬ ਸੀਗਾ ਕਿ ਰਾਇਕੇ ਕਲਾਂ ਦੇ ਵਿੱਚ ਇੱਕ ਸੌ ਉਨਾਹਠ ਪਸ਼ੂ ਮਰੇ ਆ, ਜਿਹਦੇ ਵਿੱਚੋਂ ਨੌਂ ਗਾਵਾਂ ਤੇ ਪੱਚੀ, ਨੌਂ ਮੱਝਾਂ ਤੇ ਪੱਚੀ ਗਾਵਾਂ, ਬਾਕੀ ਕਟਰੂ ਬਛਰੂ ਆ। ਜਿਹੜਾ ਆਮ ਸਧਾਰਨ ਗੱਲ ਹੁੰਦੀ ਹੈ, ਮਰਦੇ ਰਹਿੰਦੇ ਆ, ਕਟਰੂ ਬਛਰੂ ਦਾ ਕੋਈ ਦਿੰਦਾ ਨਹੀਂ ਮੁਆਵਜ਼ਾ।
ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਜਤਿਨ। ਲਗਾਤਾਰ ਦੀਆਂ ਤਸਵੀਰਾਂ ਨੇ ਇਹ ਬਠਿੰਡਾ ਦਿਹਾਤੀ ਦੇ ਪਿੰਡ ਰਾਇਕੇ ਕਲਾਂ ਦੀਆਂ ਨੇ, ਜਿੱਥੇ ਕਿ ਲਗਾਤਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਦੇ ਬੇਟੇ ਅਮਿਤ ਖੁੱਡੀਆਂ ਨੇ ਇੱਥੇ ਪਹੁੰਚਣਾ, ਤਾਂ ਤਮਾਮ ਉੱਥੇ ਹੀ ਤਿਆਰੀਆਂ ਨੇ ਜਿਹੜੀਆਂ ਉਹ ਹੈ। ਤੇ ਇਹ ਉੱਥੇ ਹੀ ਜਿਹੜੇ ਕਿਸਾਨ ਜਥੇਬੰਦੀਆਂ ਉਗਰਾਹਾਂ ਵੱਲੋਂ ਸਵਾਲ ਪੁੱਛੇ ਜਾਣੇ ਆ, ਸਵਾਲ ਜਵਾਬ ਕੀਤੇ ਜਾਣੇ ਆ ਕਿ ਰਾਇਕੇ ਕਲਾਂ ਦੇ ਵਿੱਚ ਸਾਢੇ ਪੰਜ ਸੌ ਜਿਹੜਾ ਪਸ਼ੂ ਹੈ ਉਹ ਬਿਮਾਰੀ ਦੇ ਕਾਰਨ ਮਰ ਗਿਆ, ਤਾਂ ਉਹਦਾ ਮੁਆਵਜ਼ਾ ਕਿੱਥੇ ਹੈ? ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਵੱਡੇ ਵੱਡੇ ਦਾਅਵੇ ਕਰਦਾ ਸੀ ਕਿ ਅਸੀਂ ਮੁ- ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ, ਤਾਂ ਉਹ ਮੁਆਵਜ਼ਾ ਕਿੱਥੇ ਹੈ? ਗੜੇਮਾਰੀ ਨਾਲ ਹੋਇਆ ਨੁਕਸਾਨ ਫਸਲਾਂ ਦਾ, ਉਹ ਮੁਆਵਜ਼ਾ ਕਿੱਥੇ ਹੈ? ਘੁੱਦੇ ਦੇ ਵਿੱਚ ਪੰਜਾਹ ਏਕੜ ਸ਼ਾਰਟ ਸਰਕਟ ਨਾਲ ਜਿਹੜਾ ਕਣਕ ਦਾ ਹੋਇਆ ਨੁਕਸਾਨ, ਉਹਦਾ ਮੁਆਵਜ਼ਾ ਕਿੱਥੇ ਹੈ? ਤਮਾਮ ਇਹੋ ਜਿਹੇ ਮੁੱਦਿਆਂ ਨੂੰ ਜਿਹੜੇ ਬਲਾਕ ਦੇ ਲੈਵਲ ਦੇ ਜਿਹੜੇ ਮੁੱਦੇ ਆ, ਉਹ ਜਥੇਬੰਦੀ ਉਗਰਾਹਾਂ ਅੱਜ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਦੇ ਜਿਹੜਾ ਲੜਕਿਆਂ ਉਹਨਾਂ ਕੋਲੋਂ ਪੁੱਛਣਗੇ। ਤਾਂ ਕੁਛ ਹੀ ਦੇਰ ਦੇ ਵਿੱਚ ਜਿਹੜੇ ਅਮਿਤ ਖੁੱਡੀਆਂ ਇੱਥੇ ਪਹੁੰਚਣ ਵਾਲੇ ਆ, ਤਾਂ ਆਓ ਦੇਖਦੇ ਹਾਂ ਕੀ ਕਹਿਣਾ ਅਮਿਤ ਖੁੱਡੀਆਂ ਦਾ।
ਨਹੀਂ ਨਹੀਂ ਬਿਲਕੁਲ।
ਇਹਦਾ ਕੋਈ ਜਵਾਬ ਇਹ ਚੰਗਾ ਦੇਣ, ਮਾੜਾ ਦੇਣ, ਅਸੀਂ ਕੋਈ ਨਾਰਾ ਨਹੀਂ ਲਾਵਾਂਗੇ, ਅਸੀਂ ਕੁਝ ਵੀ ਨਹੀਂ ਕਰਾਂਗੇ, ਠੀਕ ਹੈ ਨਾ? ਸਿਰਫ ਅਸੀਂ ਯਾਦਗਿਰੀ ਦਵਾਉਣੀ ਇਹਨਾਂ ਨੂੰ। ਇੱਕ ਤਾਂ ਸਾਡੀ ਬੇਨਤੀ ਹੈ ਕਿ ਸੀਐਮ ਸਾਹਿਬ ਦਾ ਇੱਕ ਬਿਆਨ ਆਇਆ ਸੀਗਾ ਕਿ ਜਦੋਂ ਵੀ ਕਿਤੇ ਕੁਦਰਤੀ ਆਫਤ ਆਉਂਦੀ ਆ, ਉਹਦੇ 'ਚ ਕੋਈ ਪਸ਼ੂ ਢਾਂਡਾ ਮਰਦਾ ਹੈ, ਕੋਈ ਕੁਕੜੀ ਮਰਦੀ ਹੈ ਜਾਂ ਹੋਰ, ਅਸੀਂ ਕੁਕੜੀ ਤੱਕ ਦਾ ਮੁਆਵਜ਼ਾ ਦੇਵਾਂਗੇ। ਇੱਕ ਜਨਵਰੀ ਤੋਂ ਸਾਡੇ ਰਾਇਕੇ ਕਲਾਂ ਦੇ ਵਿੱਚ ਘਰਾਂ ਦੇ ਘਰ ਵਿਹਲੇ ਹੋ ਗਏ। ਮੇਰਾ ਖਿਆਲ ਵੀ ਦਸ ਘਰ ਇਹੋ ਜਿਹੇ ਆ ਜਿੱਥੇ ਕਿੱਲੇ ਵੀ ਖਾਲੀ ਹੈ, ਤੇ ਜਿਹੜੇ ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਦੁੱਧ ਪਾਉਂਦੇ ਸੀਗੇ, ਉਹ ਲੋਕ ਦੁੱਧ ਲੈ ਕੇ ਆਉਂਦੇ, ਉਹਨਾਂ ਦਾ ਟ੍ਰੀਟਮੈਂਟ ਵਾਸਤੇ ਬਹੁਤ ਐਫਰਟ ਕੀਤਾ। ਵਧੀਆ, ਮੈਂ ਇਸ ਗੱਲ ਦਾ ਸ਼ਾਬਾਸ਼ ਦੇ ਭਾਗੀ ਆ ਉਸ ਗੱਲ ਦੇ ਵਿੱਚ, ਮੰਤਰੀ ਜੀ ਨੂੰ ਵੀ ਮੈਂ ਸ਼ਾਬਾਸ਼ ਦੇਵਾਂਗਾ ਇਸ ਗੱਲ ਦੇ ਵਿੱਚ।
ਬਿਲਕੁਲ, ਡਾਇਰੈਕਟਰ ਸਾਹਿਬ ਪਿੰਡ 'ਚ ਹੀ ਰਹੇ ਆ।
ਪਰ ਉਦੋਂ ਬਾਅਦ ਉਹਦੇ ਤੇ ਕੀ ਬਣਿਆ? ਉਹਦੇ ਵਿੱਚ ਜਦੋਂ ਮੰਤਰੀ ਸਾਹਿਬ ਨੂੰ ਇੱਕ ਸਵਾਲ ਆਇਆ ਸੰਸਦ ਦੇ ਵਿੱਚ ਕਿ ਰਾਇਕੇ ਕਲਾਂ ਦੇ ਵਿੱਚ ਕਿੰਨੇ ਪਸ਼ੂ ਮਰੇ ਆ, ਤਾਂ ਉਹਨਾਂ ਦਾ ਜਵਾਬ ਸੀਗਾ ਕਿ ਰਾਇਕੇ ਕਲਾਂ ਦੇ ਵਿੱਚ ਇੱਕ ਸੌ ਉਨਾਹਠ ਪਸ਼ੂ ਮਰੇ ਆ, ਜਿਹਦੇ ਵਿੱਚੋਂ ਨੌਂ ਗਾਵਾਂ ਤੇ ਪੱਚੀ, ਨੌਂ ਮੱਝਾਂ ਤੇ ਪੱਚੀ ਗਾਵਾਂ, ਬਾਕੀ ਕਟਰੂ ਬਛਰੂ ਆ। ਜਿਹੜਾ ਆਮ ਸਧਾਰਨ ਗੱਲ ਹੁੰਦੀ ਹੈ, ਮਰਦੇ ਰਹਿੰਦੇ ਆ, ਕਟਰੂ ਬਛਰੂ ਦਾ ਕੋਈ ਦਿੰਦਾ ਨਹੀਂ ਮੁਆਵਜ਼ਾ, ਹੈਪਰ ਜਿਹਨੂੰ ਹਾਈਪਰ ਵੀ ਕਹਿੰਦੇ ਹੈਗੇ।
ਠੀਕ ਹੈ ਜੀ।
ਅੱਛਾ, ਉਹਦੇ ਤੇ ਸਾਨੂੰ ਥੋੜਾ ਜਿਹਾ ਇਤਰਾਜ਼ ਹੈ ਕਿਉਂਕਿ ਸਾਢੇ ਪੰਜ ਇੱਕ ਇੱਕ ਮਿੰਟ ਇੱਕ ਮਿੰਟ, ਸਾਢੇ ਪੰਜ ਸੌ ਪਸ਼ੂ ਮਰਿਆ ਸਾਡੇ ਪਿੰਡ ਦੇ ਵਿੱਚ।
ਨਹੀਂ, ਉਸ ਤੋਂ ਬਾਅਦ ਸਹੀ ਗੱਲ ਹੈ।
ਜੇ ਆਪਾਂ ਸੌ ਡੇਢ ਸੌ ਪਸ਼ੂ ਕਟਰੂ ਬਛਰੂ ਗਿਣ ਲਾਂਗੇ ਤੇ ਉਹ ਪਸ਼ੂ ਬਾਕੀ ਹੈ ਜਿਹੜੇ ਸਾਡੇ ਦੁਧਾਰੂ ਪਸ਼ੂ ਸੀਗੇ।
ਠੀਕ ਹੈ ਜੀ।
ਉੱਥੇ ਕਾਰਨ ਇੱਕ ਇੱਕ ਮਿੰਟ ਜਾ, ਉੱਥੇ ਇੱਕ ਕਾਰਨ ਇਹ ਬਣਿਆ ਵੀ ਜਿਵੇਂ ਸਾਡੇ ਪਿੰਡਾਂ ਦਾ ਰਿਵਾਜ ਹੁੰਦਾ ਹੈ, ਡਾਕਟਰ ਟੀਕਾ ਲਾਉਣ ਆ ਗਿਆ, ਡਾਕਟਰ ਕਹਿੰਦਾ ਵੀ ਆਹ ਮੱਝ ਦਾ ਟੀਕਾ ਲਾ ਦੇ, ਝੋਟੀ ਦੇ ਲਾ ਦੇ।
ਹਾਂਜੀ ਹਾਂਜੀ ਮੈਂ ਦੇਖਿਆ ਹੋਇਆ, ਦੇਖਿਆ। ਹਾਂ
ਝੋਟੀ ਦੋ ਸੂਏ ਸੂਈ ਹੁੰਦੀ ਹੈ, ਮੱਝ ਪੰਜ ਸੂਏ ਸੂਈ ਹੁੰਦੀ ਹੈ। ਉਹਨੂੰ ਝੋਟੀ 'ਚ ਲਿਖ ਕੇ ਡਾਕਟਰ ਨੇ ਉਸੇ ਤਰ੍ਹਾਂ ਹੀ ਮਤਲਬ ਜਿਹੜਾ ਉਹਦੇ ਵਿੱਚ ਚੜ੍ਹਾਤਾ ਵੀ ਨਹੀਂ ਤਾਂ ਝੋਟੀ ਮਰੀ, ਜਿਹੜੀ ਝੋਟੀ ਮਰੀ ਆ ਉਹਦਾ ਸਾਨੂੰ ਕੁਝ ਨਹੀਂ ਮਿਲਣਾ ਗਾ। ਇਹ ਸਾਡੀ ਬੇਨਤੀ ਹੈ ਵੀ ਇਹ ਜਿਹੜਾ ਸਾਡਾ ਗਿਣਤੀ ਹੈ ਇਹਦੇ ਵਿੱਚ ਇੱਕ ਸੁਧਾਰ ਕੀਤਾ ਜਾਵੇ।
ਪੱਕਾ ਜੀ। ਵੈਸੇ ਸ਼ਾਇਦ ਕੋਈ ਕੀਤਾ, ਪਰ ਮੈਂ ਮਤਲਬ ਅਫੀਸ਼ੀਅਲ ਤੌਰ 'ਤੇ ਸ਼ਾਇਦ ਨਹੀਂ ਬੋਲਣ ਲੱਗਾ, ਪਰ ਮੈਂ ਤੁਹਾਨੂੰ ਜ਼ਰੂਰ ਨਹੀਂ ਸ਼ਾਮ ਤੱਕ ਮੈਂ ਸ਼ਾਇਦ ਤੁਹਾਨੂੰ ਅੰਕੜਾ ਭਿਜਵਾਊਂਗਾ ਵੀ ਉਹ ਵੈਸੇ ਲਿਖਤ ਉੱਪਰ ਲੱਗ
ਚਲੋ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ। ਅੱਗੇ ਹੈਗਾ ਜੀ ਗੜੇਮਾਰੀ ਤੇ ਅੱਗਜਨੀ।
ਹਾਂਜੀ।
ਗੜੇਮਾਰੀ ਦੇ ਪੈਸੇ ਪਾਤੇ, ਬਹੁਤ ਧੰਨਵਾਦ ਤੁਹਾਡਾ।
ਅੱਗ ਜਿਹੜੀ ਤੇ ਵੀ ਸ਼ਾਇਦ ਇਹਦੇ ਵਿੱਚ ਹੈ ਜੀ।
ਅੱਗਜਨੀ ਘੁੱਦੇ ਦੇ ਵਿੱਚ ਨਹੀਂ ਆਏ, ਨਹੀਂ ਆਏ।
ਹਾਂ, ਓਕੇ ਓਕੇ।
ਹਾਂ, ਉਹਦੇ ਨਾਲ ਜਿਹੜੀ ਫਸਲ ਨੁਕਸਾਨੀ ਆ, ਦੇਖੋ ਘੁੱਦੇ ਦੇ ਵਿੱਚ ਪੰਜਾਹ ਏਕੜ ਫਸਲ ਮਰ ਗਈ।
ਹਾਂਜੀ ਹਾਂਜੀ ਅੱਜ ਮੈਂ ਉਹਨਾਂ ਦੇ ਅੱਜ ਗੱਲ ਕੀਤੀ।
ਅਸੀਂ ਕੋਲੇ ਸੀਗੇ ਤੁਹਾਡੇ, ਮੇਰਾ ਖਿਆਲ ਹੈ ਵੀ ਹਲਕਾ ਇੰਚਾਰਜ ਵੀ ਉੱਥੇ ਸੀਗੇ ਭੱਲਾ ਸਾਹਿਬ।
ਹਾਂਜੀ ਭੱਲਾ ਸਾਹਿਬ, ਹਾਂਜੀ ਹਾਂਜੀ।
ਉਦੋਂ ਵੀ ਇਹ ਜਿਹੜਾ ਹਾਲਤ ਇਹ ਬਣੀ ਉੱਥੇ ਦੀ ਕਿ ਅਸੀਂ ਜ਼ੋਰ ਲਾਇਆ ਵੀ ਜਾਂ ਤਾਂ ਇਹਦਾ ਪਰਚਾ ਤਿੰਨ ਸੌ ਚਾਰ ਸੌ ਪੈਂਤੀ ਦੇ ਅਧੀਨ ਕੀਤਾ ਜਾ ਹੋਵੇ ਤੇ ਜਾਂ ਇਹਦਾ ਜਿਹੜਾ ਮੁਆਵਜ਼ਾ ਪੂਰਾ ਬਣਦਾ ਪੰਜਾਹ ਪੰਜਾਹ ਏਕੜ ਦਾ ਜਿਹੜਾ ਪੰਜਾਹ ਹਜ਼ਾਰ ਰੁਪਇਆ ਕਿੱਲੇ ਦੇ ਵੀ, ਕਿਉਂਕਿ ਕਿਸਾਨ ਦੀ ਉਹਦੇ ਨਾਲ ਸਾਰੀ ਜੁੜੀ ਹੋਈ ਹੈ।
ਪੈਂਤੀ ਦਾ ਪੈਂਤੀ ਦਾ ਜੀ।
ਪੱਕੀ ਫਸਲ ਸੀ, ਉਹ ਵੱਢਣ ਨੂੰ ਤਿਆਰੀ ਸੀ, ਕੰਬਾਈਨ ਆਉਣੀ ਸੀ, ਉਦੋਂ ਪਹਿਲਾਂ ਅੱਗ।
ਬਿਲਕੁਲ।
ਇਹਦੇ ਬਾਰੇ ਇੱਕ ਅਸੀਂ ਮਿਲੇ ਵੀ ਸੀ ਮੰਤਰੀ ਜੀ ਨੂੰ,
ਹਾਂਜੀ, ਵੈਸੇ ਇਹ ਜੀ ਸੌ 'ਚੋਂ ਸੌ ਪਰਸੈਂਟ ਹੀ ਆ ਰਿਹਾ। ਵੈਸੇ ਮੈਨੂੰ ਤਾਂ ਲੱਗਦਾ ਵੀ ਇਹਦੇ ਵਿੱਚ ਹੈ, ਪਰ ਇਹ ਆ ਪੱਕਾ ਰਿਹਾ ਕਿਉਂਕਿ ਸੇਮ ਜਿਹੜੇ ਜਿਹੜੇ ਸਾਈਨ, ਸੌਰੀ ਮੇਰੀ ਗੱਲ ਲੰਬੀ ਹੋਈ, ਜਿਹੜੇ ਜਿਹੜੇ ਸਾਈਨ ਗੜੇਮਾਰੀ ਲਈ ਹੋਏ ਆ, ਸੇਮ ਸੇਮ ਸਾਈਨ ਉਹੀ ਫਾਈਲਾਂ 'ਤੇ ਇਹਦੇ ਲਈ ਹੋ ਗਏ, ਤਾਂ ਮੈਨੂੰ ਲੱਗਦਾ ਨਹੀਂ ਗਾ ਵੀ ਇਹ ਰੁਕੂਗਾ।
ਨਹੀਂ ਇਹ ਮੁਆਵਜ਼ਾ ਨਹੀਂ ਆਏਗਾ ਮੇਰੀ ਨੌਲੇਜ ਵਿੱਚ।
ਹਾਂਜੀ, ਕਿਉਂਕਿ ਪੰਦਰਾਂ ਕਰੋੜ ਆਇਆ, ਉਹ ਸ਼ਾਇਦ ਗਿਆਰਾਂ ਕਰੋੜ।
ਅੱਗੇ ਹੈਗਾ ਭਾਰਤਮਾਲਾ, ਸਾਡੇ ਬਲਾਕ ਦੇ ਵਿੱਚ ਦੀ ਲੰਘਦੀ, ਤੁਹਾਡੇ ਯਾਦ ਹੋਣਾ, ਦੋਨੇ ਵਾਲਾ, ਭਗਵਾਨਗੜ੍ਹ, ਤਿੰਨ ਪਿੰਡ ਅਸੀਂ ਬੈਠੇ ਹਾਂ ਲਗਾਤਾਰ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਜਦੋਂ ਘੁੱਦੇ ਆਪਣਾ ਪਥਰਾਲੇ ਦਾ ਮੁਆਵਜ਼ਾ ਸੀਗਾ ਚੌਵੀ ਲੱਖ ਦਿੱਤਾ ਸੀ, ਉੱਥੇ ਅਸੀਂ ਲੜੇ ਡੇਢ ਸਾਲ, ਉਹਨਾਂ ਨੂੰ ਸੱਤਰ ਲੱਖ ਰੁਪਇਆ ਮੁਆਵਜ਼ਾ ਮਿਲਿਆ। ਅਸੀਂ ਕਹਿੰਦੇ ਇਹ ਵੀ ਗ੍ਰੀਨ ਫੀਲਡ ਹੈਗਾ, ਇਹਦਾ ਵੀ ਜਿਹੜਾ ਮੁਆਵਜ਼ਾ ਉਹਦੇ ਬਰਾਬਰ ਕੀਤਾ ਜਾਵੇ। ਅਸੀਂ ਇਹਦੇ ਸੰਬੰਧ ਵਿੱਚ ਡੀਸੀ ਨੂੰ ਵੀ ਮਿਲੇ ਆ, ਕਿਸੇ ਕੋਲੇ ਨਹੀਂ ਜੀ।
ਇਹ ਹੁਣ ਕਮਿਸ਼ਨਰ ਕੋਲ ਹੈ ਕੇਸ?
ਇਹ ਤਾਂ ਅਸੀਂ ਅੱਗੇ ਵੀ ਐਂ ਲਿਆ, ਹੁਣ ਵੀ ਇਹੀ ਚਾਹੁੰਦੇ ਵੀ ਤੁਸੀਂ ਵਿੱਚ
ਨਹੀਂ ਨਹੀਂ, ਮਤਲਬ ਉਹਨਾਂ ਨੇ ਕਿਤੇ ਲਾਇਆ ਗਾ ਪਰਿਵਾਰਾਂ ਨੇ ਕੇਸ ਕਿ ਨਹੀਂ?
ਨਹੀਂ ਕਿਤੇ ਨਹੀਂ ਲਾਇਆ। ਅਸੀਂ ਤਾਂ ਸੰਘਰਸ਼ ਤੇ ਅੱਗੇ ਲਿਆ ਸੀ, ਸੰਘਰਸ਼ ਤੇ ਤੁਸੀਂ ਹਾਂ ਹਾਂ ਇਹਦੇ ਉੱਤੇ ਤੁਸੀਂ ਮਾੜਾ ਜਿਹਾ ਗੌਰ ਕਰਿਓ।
ਆਪਾਂ ਇਹਦਾ ਫਿਰ ਚਾਰ ਜੂਨ ਤੋਂ ਬਾਅਦ ਸ਼ੁਰੂ ਹੀ ਕਰ ਲੈਂਦੇ ਹਾਂ ਜੀ, ਪੱਕਾ ਹੀ, ਪੱਕਾ ਪੱਕਾ।
ਇੱਕ ਸੀਗਾ ਟੇਲਾਂ ਤੇ ਪਾਣੀ ਦਾ ਪ੍ਰਬੰਧ।
ਹਾਂਜੀ।
ਟੇਲਾਂ ਤੇ ਪਾਣੀ ਦੇ ਪ੍ਰਬੰਧ ਬਾਰੇ ਇੱਕ ਨੌਲੇਜ ਦੇ ਵਿੱਚ ਆਇਆ ਵੀ ਜਿਹੜਾ ਸਾਡਾ ਸੈਕਟਰੀ ਹੈ ਪਾਣੀ ਵਾਲਾ ਕੀ ਕ੍ਰਿਸ਼ਨ ਕੁਮਾਰ, ਉਸ ਨੇ ਕਈ ਪਟਵਾਰੀਆਂ ਨੂੰ ਕਹਿੰਦਾ ਵੀ ਤੁਸੀਂ ਟੇਲਾਂ ਤੇ ਕਹਿ ਦਿਓ ਪਾਣੀ ਪਹੁੰਚ ਗਿਆ, ਤੇ ਉਹ ਪਟਵਾਰੀ ਕਈ ਵਿਚਾਰੇ ਦੂਰ ਦਰਾਡੇ ਬਦਲੀ ਕਰਤੀ, ਕਿਉਂਕਿ ਪਟਵਾਰੀਆਂ ਯੂਨੀਅਨ ਉਹਨਾਂ ਨੇ ਨਹੀਂ ਲਿਖਿਆਗਾ।
ਕ੍ਰਿਸ਼ਨ ਕੁਮਾਰ, ਕ੍ਰਿਸ਼ਨ ਕੁਮਾਰ
ਪਾਣੀ ਅਸਲ ਦੇ ਵਿੱਚ ਟੇਲਾਂ ਤੇ ਪਹੁੰਚਿਆ ਨਹੀਂਗਾ। ਕੁਛ ਟੇਲਾਂ ਤੇ ਜਿੱਥੇ ਪਹੁੰਚ ਗਿਆ, ਚਲੋ ਸ਼ਾਬਾਸ਼ ਦੇਣ ਵਾਲੀ ਵੀ ਹੈਗੀ ਹੈ, ਚੰਗੀ ਗੱਲ, ਸਾਰੀਆਂ ਤੇ ਨਹੀਂ ਪਹੁੰਚਿਆ।
ਵੀ ਸਾਰੀਆਂ ਦੇ ਨਹੀਂ ਮੈਂ ਕਹਿੰਦਾ ਮੈਂ।
ਇੱਕ ਲੇਲੇ ਵਾਲਾ ਗੈਸ ਪਾਈਪ ਹੈ, ਗੈਸ ਪਾਈਪ ਲੈਣਾ, ਇੱਕ ਧਰਤੀ ਦੇ ਵਿੱਚ ਗੈਸ ਪਾਈਪ ਨੱਪਦੇ ਆ, ਤੁਹਾਡੇ ਨੌਲੇਜ ਦੇ ਵਿੱਚ ਹੋਊਗੀ।
ਨਹੀਂ ਮੈਨੂੰ ਪਤਾ, ਮੈਨੂੰ ਇਹਦੇ ਇੱਕ ਚੈੱਕ ਤਾਂ ਆ ਗਏ ਜੀ ਦਸ ਕਿਲੋਮੀਟਰ ਦੇ ਛੱਬੀ ਦੇ ਰਹਿੰਦੇ।
ਅਸੀਂ ਸਾਡੇ ਸਾਡੇ ਏਰੀਏ ਦੇ ਵਿੱਚ ਉਹ ਥੋੜ੍ਹੇ ਪੈਸੇ, ਹਾਂ ਥੋੜ੍ਹੇ ਪੈਸੇ ਆਏ, ਹਾਂ ਉਹਦੇ ਵਿੱਚ ਤੁਹਾਡੇ ਜਿਹੜੇ ਐਮ ਐਲ ਏ ਸਾਹਿਬ ਹੈਗੇ ਆ ਬਲਜਿੰਦਰ ਕੌਰ ਜਗਾ, ਉਹਨਾਂ ਦੇ ਪਿੰਡ ਦੇ ਪੈਸੇ ਪਾਤੇ, ਨਾਲ ਜਿਹੜੇ ਤਿੰਨ ਚਾਰ ਪਿੰਡ ਆ ਉਹਨਾਂ ਦੇ ਨਹੀਂ ਪੈਸੇ ਪਾਏ।
ਹਾਂ, ਮੈਨੂੰ ਸਾਰਾ ਧਿਆਨ। ਹਾਂ,
ਇਹਦਾ ਮੁਆਵਜ਼ਾ ਅਸੀਂ ਇੱਥੇ ਜਿਹੜਾ ਤਿੰਨ ਲੱਖ ਰੁਪਇਆ ਪ੍ਰਤੀ ਕਨਾਲ ਤੇ ਸਾਢੇ ਚਾਰ ਚੌਵੀ ਲੱਖ ਤੋਂ ਚੌਂਤੀ ਲੱਖ ਤੱਕ ਲਿਆ।
ਮੈਨੂੰ ਪਤਾ ਤਿੰਨ ਤੋਂ ਚੌ ਚੌਵੀ ਲੱਖ ਕੀਤਾ ਕਿੱਲੇ ਦਾ ਮੈਨੂੰ। ਹਾਂਜੀ ਹਾਂਜੀ
ਹਾਂ, ਇਹਦਾ ਮਤਲਬ ਥੋੜਾ ਜਿਹਾ ਕਰਾਉਣਾ ਚਾਹੀਦਾ।
ਇਹਦੇ ਛੱਬੀ ਕਿਲੋਮੀਟਰ ਦੇ ਪੁਰਾਣੇ ਰਹਿੰਦੇ ਦੋ ਹਜ਼ਾਰ ਸੋਲਾਂ ਵਾਲੇ, ਉਹ ਮੈਨੂੰ ਸਾਰਾ ਧਿਆਨ ਆ ਰਿਹਾ ਜੀ।
ਹਾਂਜੀ ਹਾਂ। ਇੱਕ ਪਿੰਡ ਰਾਇਕੇ ਕਲਾਂ ਦੇ ਵਿੱਚ ਲਗਭਗ ਪੰਜ ਸੌ ਪਸ਼ੂ ਮਰ ਗਿਆ।
ਹੁਣ ਵਾਲੇ ਸਾਰੇ ਪੈ ਗਏ।
ਇੱਥੇ ਨਾ ਤਾਂ ਕੋਈ ਹਸਪਤਾਲ ਦਾ ਸਾਡਾ ਹਾਲਤ ਸੁਧਰੀ ਹੈ, ਨਾ ਇੱਥੇ ਕੋਈ ਡਾਕਟਰ ਆਇਆ, ਨਾ ਹੀ ਉਹਦੇ ਨਾਲ ਇੱਕ ਰੂਰਲ ਡਿਸਪੈਂਸਰੀ ਹੈ, ਉਹਦੇ ਵਿੱਚ ਸਾਡਾ ਹਾਲ ਚਾਲ ਪੁੱਛਣ ਵਾਲਾ ਵੀ ਕੋਈ ਡਾਕਟਰ ਹੈ ਨਹੀਂਗਾ।
ਹਾਂਜੀ।
ਜਿਉਂਦੇ ਰਹਿਣ ਸਾਡੇ ਜਿਹੜੇ ਪਿੰਡਾਂ ਵਾਲੇ ਆ ਡਾਕਟਰ, ਜਿਹੜੇ ਵੇਲੇ ਵੇਲੇ ਸਾਡੇ ਨਾਲ ਖੜਦੇ ਆ। ਇਹਦਾ ਕੋਈ ਪ੍ਰਬੰਧ ਕੀਤਾ ਜਾਵੇ ਜਿਹੜਾ ਤੁਸੀਂ ਕਹਿੰਦੇ ਵੀ ਮੁਹੱਲਾ ਕਲੀਨਿਕ।
ਤੇ ਜਿਹੜਾ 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 ਉਹ ਤੁਸੀਂ,
ਇੱਕ ਇੱਕ ਮਿੰਟ, ਇੱਕ ਮਿੰਟ, ਉਹ ਇੱਕ ਮਿੰਟ, ਅਸੀਂ ਗੱਲ ਕਰਨਾ, ਮੰਤਰੀਆਂ ਤੇਰਾ ਕੋਈ ਮਤਲਬ ਨਹੀਂ।
ਨਹੀਂ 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 ਮੈਂ ਤਾਂ ਇਹ ਕਹਿੰਦਾ ਸੀ ਜੀ, ਜਿਹੜਾ ਤੁਸੀਂ ਆਹ ਕਹਿ ਰਹੇ ਹੋ ਵੀ ਇਹਦਾ ਹਾਲਤ ਸੁਧਾਰਨ ਵਾਲਾ, ਉਹ ਆਪਾਂ ਪਾ ਕੇ ਭੇਜਤਾ ਸੀ ਉਦੋਂ ਬਾਅਦ ਡਾਇਰੈਕਟਰ ਨੇ ਆਪ ਹੀ ਪਾਤਾ ਜਦੋਂ ਪਿੰਡ 'ਚ ਰਿਹਾ।
ਹਾਂਜੀ ਹਾਂਜੀ। ਇੱਥੇ ਕੋਈ ਡਾਕਟਰ ਹਜੇ ਤੱਕ ਨਹੀਂ ਆਏਗਾ।
ਨਹੀਂ, ਮਤਲਬ ਉਹਦੀ ਜਿਹੜੀ ਵੈਸੇ ਬਿਲਡਿੰਗ ਵਾਲਾ ਵੀ ਲਿਖ ਕੇ ਭੇਜਿਆ ਤੇ ਡਾਕਟਰ ਵਾਲਾ ਜੀ ਮੈਂ ਅੱਜ ਹੀ ਕਰ ਲੂੰਗਾ।
ਬਿਲਡਿੰਗ ਵਾਲਾ ਠੀਕ ਹੈ, ਸਾਨੂੰ ਪਤਾ ਦਸ ਲੱਖ ਰੁਪਈਆ ਹੈ। ਹਾਂ,
ਬਿਲਡਿੰਗ ਵਾਲਾ ਹਾਂਜੀ ਗਿਆਰਾਂ ਲੱਖ ਕੇ ਕਿੰਨਾ ਦਸ, ਹਾਂਜੀ ਉਹ ਕਰਤਾ ਸੀਗਾ ਜੀ।
ਦਸ ਲੱਖ ਰੁਪਈਆ। ਇਹਦੀ ਬੇਨਤੀ ਹੈ ਵੀ ਇੰਨੀਆਂ ਸਾਡੀਆਂ ਬੇਨਤੀਆਂ ਪ੍ਰਵਾਨ ਕਰ ਲਿਓ। ਇਹ ਸਾਡੇ ਮਤਲਬ ਹੈਗੇ ਆ ਸੁਝਾਅ ਹੀ ਹੈ
ਵੀ ਉਹ ਆਪਣਾ ਰੂਰਲ ਡਿਸਪੈਂਸਰੀ ਵਾਲਾ ਨਾ ਵੀ ਮਹੱਲਾ ਕਲੀਨਿਕ ਸਾਨੂੰ ਦਿੱਤਾ ਜਾਵੇ, ਐਡਾ ਵੱਡਾ ਪਿੰਡ
ਭਲਾ।
ਉਹ ਉਹ ਉਹ- ਉਹਦੇ 'ਚ ਇੱਕ ਮਾਫੀ ਅਧੀਨ ਹੈ ਜੀ, ਅਹ ਕਿਉਂਕਿ ਨਾ ਉਹ ਉਹ ਉਦੋਂ ਤੁਹਾਡੇ ਐਮਐਲਏ ਨੇ ਲਿਖ ਕੇ ਭੇਜਣੇ, ਹੁਣ ਆਪਾਂ ਜ਼ਰੂਰ ਲਿਆਵਾਂਗੇ।
ਉੱਥੇ ਦੇਤਾ ਤੁਸੀਂ। ਹਾਂਜੀ, ਉਹ ਸਾਡੇ ਨਾ ਇੱਥੇ ਐਮਬੀਬੀਐਸ ਡਾਕਟਰ ਦੀ ਸ਼ਾਇਦ ਨਾ ਐਮਬੀਬੀਐਸ ਡਾਕਟਰ ਪੋਸਟ ਹੈਗੀ ਆਪਣੇ,
ਹਾਂ, ਕਿਉਂਕਿ ਪਹਿਲਾਂ ਸਾਡੇ ਇੱਥੇ ਸਾਈਨ ਨਹੀਂ ਪਏ।
ਚਲੋ ਠੀਕ ਹੈ, ਬਹੁਤ
ਨਹੀਂ ਨਹੀਂ ਅੰਕਲ ਜ਼ਰੂਰ,
ਆਉਂਦਾ ਕਿ ਨਹੀਂ ਆਉਂਦਾ?
ਧੰਨਵਾਦ ਤੁਹਾਡਾ।
ਇੱਕ ਜਿਹੜਾ ਪੈਪ ਵਾਲਾ ਜੀ ਉਹ ਚੱਲੀ ਜਾਂਦਾ ਡੀਸੀ ਨਾਲ, ਉਹ ਮਤਲਬ ਹੋ ਰਹੀ ਹੈ ਗੱਲ ਤੇ।
ਹਾਂ ਹਾਂ ਹਾਂ। ਇੱਕ ਥੋੜੀ ਜਿਹੀ ਹੋਰ ਵੀ ਬੇਨਤੀ ਹੈ ਕਿ ਡੀਸੀ ਸਾਹਿਬ ਐਡੇ ਮਤਲਬ ਖਰੜ ਸੁਭਾਅ ਦੇ ਆ ਗਏ ਕਿ ਮੰਤਰੀ ਸਾਹਿਬ ਦੇ ਕਹਿਣ ਤੇ ਵੀ ਸਾਡੇ ਨਾਲ ਮੀਟਿੰਗ ਨਹੀਂ ਕੀਤੀ।
ਹਾਂਜੀ, ਉਹ ਤਾਂ ਜੀ
ਪੁੱਛ ਲਓ ਮੰਤਰੀ ਮੰਤਰੀ ਸਾਹਿਬ ਨਾਲ ਵੀ ਗੱਲ ਕਰ ਲਿਓ, ਉਹ ਮੰਨੇ ਹੈ।
ਉਹ ਤਾਂ ਮੈਂ ਤਾਂ ਝਾਕਾ ਸਕਦਾ ਵੀ ਮਗਰ ਕੈਮਰਾ ਚੱਲਦਾ, ਮੈਂ ਤਾਂ ਆਪ ਡੀਸੀ ਹੁੰਦਾ
ਹਾਂ, ਚਲੋ ਕੋਈ ਗੱਲ ਨਹੀਂ, ਅਸੀਂ ਉਹਦਾ।
ਉਹ ਤਾਂ ਮੈਂ ਉਹ ਤਾਂ ਮੈਂ ਇਹਨੂੰ ਨਹੀਂ ਦੱਸਣਾ।